ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਹੱਦ ਵਾਲਾ ਪਿੰਡ ਕਹਿ ਦਿੰਦੇ ਆ ਕਿਉਂਕਿ ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਤੇ ਨਾਲ ਦਾ ਪਿੰਡ ਪੰਜਗਰਾਈ ਕਲਾਂ ਉਹ ਫਰੀਦਕੋਟ ਜ਼ਿਲ੍ਹੇ 'ਚ ਪੈ ਜਾਂਦਾ ਹੈ। ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਜਿਹੜੀ ਵੀਡੀਓ ਹੈ ਇਹਦੇ 'ਚ ਪਹਿਲੇ ਨੰਬਰ ਤੇ ਤੁਸੀਂ HF ਵੇਖ ਲਈ ਹੈ। ਸਾਹਮਣੇ ਇੱਕ ਵੈੜ ਦੇਖੋ, ਜਰਸੀ ਨਸਲ ਦੇ ਵਿੱਚ ਹੈ। ਇਹ ਤੋਂ ਇਲਾਵਾ ਜੇ ਇਸ ਪਾਸੇ ਆਪਾਂ ਕੈਮਰਾ ਮਾਰਦੇ ਹਾਂ ਤੇ ਇੱਧਰ ਵੀ ਤੁਹਾਨੂੰ ਜਰਸੀ ਵੈੜ ਨਜ਼ਰ ਆਊਗੀ, ਇੱਕ ਹੋਰ ਜਰਸੀ ਤੇ ਅੱਗੇ ਇੱਕ ਜਰਸੀ ਦੇ ਨਾਲ ਥੋੜਾ ਕ੍ਰੋਸ ਅੰਗ ਦੇ ਵਿੱਚ। ਸੋ ਨਗ ਟੋਟਲ 5 ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦੂੰਗਾ। ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਬੇਨਤੀ ਹਰੇਕ ਵੀਡੀਓ 'ਚ ਹੀ ਕਰੀਦੀ ਹੈ ਵੀ ਪਸ਼ੂ ਖਰੀਦਣਾ ਤੁਹਾਡਾ ਮਤਲਬ ਆਪਦਾ ਸ਼ੌਂਕ ਹੈ ਜਾਂ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੈ। ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ। ਸੌਦੇ ਵੀ ਸਿੱਧੇ ਮਾਲਕ ਨਾਲ ਹੋਣੇ ਹੁੰਦੇ ਆ ਤੇ ਅਸੀਂ ਮਤਲਬ ਉਸ ਸੌਦੇ ਦੇ ਵਿੱਚ ਕਦੇ ਵੀ ਸੰਨ 'ਚ ਨਹੀਂ ਪੈਂਦੇ। ਸੋ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੂਗਾ। ਜਿਹੜੀ HF ਦਿਖਾਉਣੀ ਹੈ, ਇੱਕ ਇਦਾਂ ਦੀ ਵੈੜ ਦਿਖਾ ਦੇਣੀ ਹੈ ਵੀ ਜਿਹਨੇ ਹੱਥੀਂ ਚੁਆਈ ਕਰਨੀ ਹੈ ਉਹਨੂੰ ਇਹਦਾ ਥਣ ਵੀ ਪਸੰਦ ਆਊਗਾ। ਫਿਕਸ ਹਵਾਨੇ ਨੂੰ ਜਿਹੜਾ ਭਰਾ ਪਸੰਦ ਕਰਦਾ ਤੇ ਉਹਨੂੰ ਇਹਦਾ ਹਵਾਨਾ ਵੀ ਪਸੰਦ ਆਊਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਪੰਜ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਇਸ ਵੈੜ ਬਾਰੇ ਗੱਲ ਕਰਾਂਗੇ।
ਬਾਈ ਪਹਿਲਾ ਸੂਆ ਸੂੰਦੀ ਆ ਜੀ ਤੇ ਇਹਦੇ 8 ਤੋਂ 10 ਦਿਨ ਅੱਜ ਬਾਕੀ ਆ ਜੀ।
ਰੇਟ ਕੀ ਰਹੂਗਾ ਸੰਦੀਪ ਜੀ?
ਰੇਟ ਇਹਦਾ ਜੀ 68,000 ਰੁਪਈਆ ਜੀ। ਤੇ ਪਰ ਬਾਈ ਠੰਡੀ ਸੀਲ ਇੰਨੀ ਕਾ ਨਾ ਜੀ, ਭਲਾ ਹੁਣ ਚੋਈ ਜਾਵੇ ਬਹਿ ਕੇ ਕੋਈ।
ਖੋਲੀ। ਠੀਕ ਹੈ ਦੋਸਤੋ, ਸਪੇਸ ਹੱਦੋਂ ਵੱਧ ਪਈ ਹੈ, ਬਹੁਤ ਬਣੂਗੀ ਵੈੜ ਇਹ ਲੱਗਦਾ ਹੈ।
ਢਿੱਲਾ ਵੇਖ ਲਓ ਜੀ। ਹਾਂਜੀ ਹਾਂਜੀ।
ਤੋਰ ਦੇ ਬਾਈ। 68,000 ਰੇਟ ਹੈ ਤੇ ਸੂਆ ਪਹਿਲਾ, ਹਜੇ ਹਫਤਾ 10 ਦਿਨ ਇਹਨੇ ਖੁੱਲੇ ਡੁੱਲੇ ਲੈ ਜਾਣੇ। ਅੰਦਰ ਅੰਦਰ ਹੀ ਤੋਰ ਦੇ, ਭਾਵੇਂ ਸਿੱਧੀ ਲਈ ਚੱਲੇ ਐਚਐਫ ਨੂੰ। ਢਾਂਚਾ ਚੰਗਾ ਦੋਸਤੋ, ਇਹ ਤੋਂ ਜਰਸੀ ਬੱਚੇ ਵੀ ਲੈ ਸਕਦੇ ਹੋ। ਐਚਐਫ
ਸੀਮਨ ਵੀ ਬਾਈ ਜਰਸੀ ਲੱਗਾ ਵਾ ਇਹਦੇ, ਗਰੰਟੀ।
ਅੱਛਾ
ਫਾਰਮ ਦੀ ਵੀਡੀਓ ਹੈਗੀ ਬਾਈ ਜਿੱਥੋਂ ਆਈ ਵੀ ਆ ਇਹ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ 68,000 ਰੇਟ, ਹਫਤਾ 10 ਦਿਨ ਲੈ ਜੂਗੀ। ਚੰਗੀ ਵਹਿੜ ਆ, ਭਾਅ 'ਚ ਵੀ ਮਿਲ ਜਾਣੀ ਆ ਤੁਹਾਨੂੰ। ਰੇਟ ਕੁਛ ਮਾਨਤਾਨ ਵੀ ਹੋ ਜਾਣਾ ਹੁੰਦਾ, ਬਾਕੀ ਗੱਲਬਾਤ ਕਰ ਲਿਓ ਤੁਸੀਂ ਇਸ ਵੀਰ ਦੇ ਨਾਲ। ਸੌਦਾ ਕਰਨ ਲਈ ਇੱਥੇ ਜ਼ਰੂਰ ਪਹੁੰਚੋ, ਆਪ ਆ ਕੇ ਦੇਖੋ, ਆਪਦੀ ਤਸੱਲੀ ਕਰੋ। ਇਹ ਪਹਿਲੇ ਨੰਬਰ ਤੇ
ਹਜੇ ਤਾਂ ਬਾਈ ਜਿਵੇਂ ਮੰਨ ਕੇ ਨਾ ਜੀ ਚਾਰੀਆਂ ਖਿੱਚਣ ਲੱਗੀ ਆ ਇਹ, ਵੀ ਅਗਲਾ ਕਹਿੰਦਾ ਥਣ ਛੋਟੇ ਹੀ, ਵੀ ਥਣ ਨਹੀਂ ਛੋਟੇ ਰੱਖਦੀ, ਵੀ ਝੁਰੜੀਆਂ ਬਹੁਤ ਆਈ।
ਨਹੀਂ ਥਣ ਤਾਂ ਬਿਲਕੁਲ ਦੋਸਤੋ, ਥਣ ਤਾਂ ਪੂਰਾ ਹੀ ਸੋਹਣਾ ਕੱਢੂਗੀ ਕਿਉਂਕਿ ਹਜੇ ਜਿਹਨੇ ਪਹਿਲਾ ਸੂਆ ਸੂਣਾ, ਮੋਟਾ ਥਣ ਹੈ, ਇਹ ਪੂਰਾ ਨਿਖਰ ਜਾਣਾ ਜਦੋਂ ਨੇੜ ਆ ਗਈ।
ਹਾਂਜੀ
ਇਦੋਂ ਅੱਗੇ ਇੱਕ ਵੈੜ ਤੁਹਾਨੂੰ ਹੋਰ ਦਿਖਾਉਣੇ ਆ। ਸੰਦੀਪ, ਕੀ ਡਿਟੇਲ ਆ ਬਾਈ?
ਬਾਈ ਇਹਦੇ ਵੀ 14 ਤਰੀਕ ਨੂੰ ਦਿਨ ਪੂਰੇ ਆਈ ਅਗਲੇ ਮਹੀਨੇ ਦੀ ਨੂੰ ਜੀ।
ਠੀਕ ਹੈ, ਸੂਆ ਪਹਿਲਾ ਹੀ ਹੈ,
ਹਾਂਜੀ। ਤੇ ਰੇਟ ਇਹਦਾ ਵੀ 68,000, ਸੂਆ ਪਹਿਲਾ ਹੀ, ਇਹ ਦੋ ਦੰਦ ਵੱਛੀ ਆ ਜੀ।
ਤੋਰ ਦੇ। ਦੋ ਦੰਦ, ਰੇਟ ਸੇਮ 68,000। 14 ਤਰੀਕ ਨੂੰ ਵਿਸਾਖੀ ਵਾਲੇ ਦਿਨ ਇਹਦੇ ਦਿਨ ਪੂਰੇ ਹੋ ਜਾਣੇ ਆ। 13 ਦੀ ਵਿਸਾਖੀ ਹੁੰਦੀ ਹੈ ਤੇ 14 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਇਹ ਵੀ ਇਹੋ ਜਿਹਾ ਥਣ ਕੱਢੂਗੀ ਬਾਈ, ਭਲਾ ਕੋਈ ਵੀ ਅਣਜਾਣ ਬੰਦਾ ਧਾਰ ਚੋਣੀ ਸਿੱਖ ਲੇ ਇਹਤੋਂ ਹੀ।
ਸਹੀ ਹੈ। ਸੋ ਥਣ ਸੋਹਣਾ, ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚ ਦੇਖ ਲਿਆ। 68,000 ਹੀ ਇਹਦਾ ਰੇਟ ਹੈ। ਦੋ ਨਗ ਸੇਮ ਰੇਟ ਦੇ ਹੈ, ਅਲੱਗ-ਅਲੱਗ ਰੰਗ ਹੈ, ਢਾਂਚੇ ਦੋਨਾਂ ਦੇ ਸੋਹਣੇ ਆ। ਇਹਦੀ ਵੀ ਚੌੜਾਈ ਚੰਗੀ ਹੈ ਦੋਸਤੋ। ਬੈਕ ਸਾਈਡ ਤੋਂ ਨੋਟ ਕਰਿਆ ਕਰੋ, ਪਸ਼ੂ ਖੁੱਲਾ ਡੁੱਲਾ ਹੋਣਾ ਚਾਹੀਦਾ। ਦੁੱਧ ਕਿੰਨਾ ਦੇ ਦੂ ਇਹ ਕੁਐਸਚਨ ਨਾ ਆਪਾਂ ਕੀਤਾ ਤੇ ਨਾ ਤੁਹਾਨੂੰ ਇਹ ਦੱਸਣਾ, ਪਰ ਤੁਸੀਂ ਇਹਦੇ ਢਾਂਚੇ ਦੀ ਚੌੜਾਈ ਜ਼ਰੂਰ ਦੇਖ ਸਕਦੇ ਹੋ। ਇਹ ਤੋਂ ਅੱਗੇ ਜਿਹੜੀ ਸੰਦੀਪ ਇਹ ਵੈੜ ਆ ਬਾਈ।
ਬਾਈ ਇਹਨੂੰ 8ਵਾਂ ਮਹੀਨਾ ਚੱਲਦਾ ਜੀ, ਮੂੰਹੋਂ ਖੀਰੀ ਆ ਜੀ।
ਠੀਕ ਹੈ। ਡਿਮਾਂਡ ਇਹਦੀ?
ਇਹਦਾ ਫੋਨ ਤੇ ਆ ਜੀ ਕਿਉਂਕਿ
ਤੋਰ। ਦੰਦੋਂ ਖੀਰੀ, ਮਹੀਨਾ 8ਵਾਂ, 2 ਮਹੀਨੇ ਬਾਕੀ ਹੈ, ਦੰਦ ਖੀਰੀ ਏ ਬਾਈ ਨੇ ਦੱਸਿਆ, ਉਹ ਵੀਡੀਓ 'ਚ ਦੇਖ ਵੀ ਲੈਣੇ।
ਦੰਦ ਦਾ ਖੜ ਜਾ।
ਸੋ ਦੋਸਤੋ ਇਹਦਾ ਢਾਂਚਾ ਤੁਸੀਂ ਦੇਖ ਲਓ। ਦੰਦ ਥੋੜਾ ਕਈ ਵਾਰ ਨਾ ਪਸ਼ੂ ਸੌਖੇ ਕਈ ਫੜਾ ਲੈਂਦੇ ਆ ਤੇ ਕਈ ਤੰਗ ਕਰਦੇ ਆ। ਵੈਸੇ ਖੀਰੀ ਹੈ ਤਾਂ ਤੁਸੀਂ ਉਹ ਆ ਕੇ ਦੇਖ ਲੈਣਾ, ਕੋਈ ਘੰਟੇ ਦੋਵਾਂ ਘੰਟਿਆਂ 'ਚ ਜਾਂ ਇੱਕ ਦਿਨ 'ਚ ਪਸ਼ੂ ਬਦਲਦਾ ਨਹੀਂ ਹੁੰਦਾ। ਸੋ ਇਹਦਾ ਰੇਟ ਫੋਨ ਤੇ ਰੱਖਿਆ ਬਾਈ ਨੇ, ਹਜੇ ਕੱਚੀ ਵੈੜ ਹੈ। ਇਹ ਤੋਂ ਬਾਅਦ HF ਦਿਖਾ ਦਿੰਦੇ ਆ ਤੇ ਲਾਸਟ ਉੱਤੇ ਇੱਕ ਹੋਰ ਜਰਸੀ ਦਿਖਾਊਂਗਾ, ਥੋੜੀ ਵੱਧ ਤਿਆਰ ਹੋਈ ਵੀ ਜਰਸੀ ਹੈ, ਉਹ ਇਹ ਤੋਂ ਬਾਅਦ 'ਚ ਤੁਹਾਨੂੰ ਦਿਖਾਉਣੇ ਆ। ਪਹਿਲਾਂ HF ਵਾਲੇ ਪਾਸੇ ਨੂੰ ਆਪਾਂ ਮੁੜਦੇ ਆ।
ਹਾਂਜੀ ਬਾਈ ਦੂਜਾ ਸੂਆ ਸੂਈ ਆ ਜੀ ਇਹ ਤੇ ਕੱਲ ਵਾਲੀ ਰਾਤ ਸੂਈ ਆ ਬਾਈ।
ਸੰਦੀਪ ਬਾਈ, ਕਿੰਨਵਾਂ ਸੂਆ ਸੂਈ ਹੈ? ਸੂਈ ਕਦੋਂ? ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਨੇ ਮੇਲ ਕਾਫ ਦਿੱਤਾ ਜੀ।
ਠੀਕ ਹੈ। ਕੀ ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ 95,000 ਰੁਪਏ।
ਤੋਰੀ ਬਾਈ। 95,000 ਰੇਟ ਆ ਦੋਸਤੋ। ਸੂਆ ਦੂਜਾ, ਸੂਈ ਕੱਲ ਵਾਲੀ ਰਾਤ ਹੈ, ਬੜੇ ਜ਼ਬਰਦਸਤ ਥਣ, ਫਿਟਿੰਗ ਵਾਲਾ ਅਡਰ ਹੈ, ਕੱਟ ਹਵਾਨੇ 'ਚ ਪੂਰਾ ਵਧੀਆ ਦਿਸਦਾ ਹੈ। ਮੈਂ ਦੋਨਾਂ ਪਾਸਿਓਂ ਥਣ ਦਿਖਾਊਂਗਾ, ਬਹੁਤ ਸੋਹਣਾ ਨਰੋਆ ਥਣ ਲੱਗਾ ਹੋਇਆ ਹੈ। ਚਵਾਈ ਜਿਹੜੀ ਹੱਥੀਂ ਕਰਨੀ ਸੌਖੀ ਰਹਿੰਦੀ ਹੈ ਮੋਟੇ ਥਣ ਨਾਲ। ਹਜੇ ਇਹ ਤਾਜੀ ਸੂਈ। ਸੰਦੀਪ ਬਾਈ ਇਧਰੋਂ ਅੱਗੋਂ ਫੇਰ ਘੁਮਾਈ ਵਾਪਸ, ਕੇਰਾਂ ਬੱਚੇ ਤੇ ਜਾਊਗੀ ਦੋਸਤੋ ਵੈੜ ਤੇ ਉਦੋਂ ਬਾਅਦ 'ਚ ਫੇਰ ਬਾਈ ਲੈ ਆਊਗਾ ਵਾਪਸ। ਹੁਣ ਤੁਹਾਨੂੰ ਉਰਲੇ ਪਾਸੇ ਦੇ ਥਣ ਜਿਹੜੇ ਮੈਂ ਦਿਖਾ ਦੂੰਗਾ, ਜਿਹੜੇ ਬਹਿਣੀ ਵਾਲੇ ਪਾਸੇ ਦੇ ਥਣ। ਇਧਰੋਂ ਵੀ ਹੁਣ ਤੁਸੀਂ ਨੋਟ ਕਰ ਲਿਓ ਇਹਦੇ ਥਣਾਂ ਨੂੰ, ਦੇਖ ਸਕਦੇ ਹੋ ਤੁਸੀਂ ਥਣ ਦੋਸਤੋ।
ਬਾਈ ਇਹਦਾ ਨਾ ਜੀ 25 ਕਿਲੋ ਦੁੱਧ ਪਹਿਲੇ ਸੂਏ ਪਾਇਆ ਬਾਈ, ਗਰੰਟਡ ਜੀ।
ਅੱਛਾ,
ਤੇ ਆਪਣੇ ਖਾਸ ਮਿੱਤਰ ਕੋਲੋਂ ਆਈ ਆ ਜੀ। ਤੇ ਯਾਰ ਕੀ ਉਹ ਜੇ ਮੰਨ ਲਓ ਆਪਣਾ ਸੌਦਾ ਹੁੰਦਾ ਠੀਕ ਆ ਬਾਈ, ਨਹੀਂ 30 ਕਿਲੋ ਦੁੱਧ ਚਵਾ ਕੇ ਵੈੜ ਦੇਵਾਂਗੇ ਬਾਈ ਯਾਰ।
ਠੀਕ ਹੈ। ਠੀਕ ਹੈ। ਸੋ ਖੈਰ ਸੌਦਾ ਹੋ ਜਾਣਾ ਕਿਉਂਕਿ ਥਣ ਹਵਾਨਾ ਚੰਗਾ, ਗਾਂ ਚੰਗੀ ਹੈ, ਰੇਟ ਲੱਖ ਤੋਂ ਥੱਲੇ ਹੈ, ਸਿੱਧੀ ਗੱਲ ਹੈ। ਬਾਕੀ ਤੁਹਾਨੂੰ ਜੱਚ ਗਈ ਤਾਂ ਤੁਸੀਂ ਖਰੀਦ ਲੈਣੀ ਹੈ। 95,000 ਡਿਮਾਂਡ ਹੈ ਇਸ ਵੈੜ ਦੀ। ਹਵਾਨਾ ਤੁਸੀਂ ਹੁਣ ਫੇਰ ਦੇਖੋ, ਮੈਂ ਸੁਬਾਹ ਹੀ ਵੀਡੀਓ ਬਣਾ ਰਿਹਾ ਜੇ, ਦਿਨ ਚੜ੍ਹਦੇ ਵਾਲਾ ਪੱਖ ਹੀ ਹੈ। ਵੱਛੇ ਨੂੰ ਜਨਮ ਦਿੱਤਾ ਹੈ, ਵੱਛੀ ਹੁੰਦੀ ਗੱਲ ਹੋਰ ਹੋਣੀ ਸੀ, ਪਰ ਬੱਚਾ ਇਹ ਵੀ ਸੋਹਣਾ ਹੈ, ਹੈ ਰੱਬ ਦਾ ਜੀ, ਪਰ ਆਪਣਾ ਲਾਲਚ ਇਨਸਾਨ ਦਾ, ਉਹਦੇ ਹਿਸਾਬ ਤੇ ਵੱਛੀ ਹੁੰਦੀ ਤਾਂ ਜ਼ਿਆਦਾ ਵਧੀਆ।
ਸੋ ਇੱਕ ਵੈੜ ਇਹ ਵੀ ਹੈ ਦੋਸਤੋ ਜਿਹੜੀ ਵਿਕਰੀ ਵਾਸਤੇ ਹੈ। ਢਾਂਚਾ ਇਹਦਾ ਤੁਸੀਂ ਹੁਣ ਖੜੀ ਦਾ ਦੇਖੋ, ਮਸਤ ਜਗਾਲੀ ਆਪਦੀ ਕਰ ਰਹੀ ਹੈ। ਸੰਦੀਪ ਬਾਈ, ਕੀ ਡਿਟੇਲ ਹੈ ਇਹਦੀ?
ਬਾਈ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਆ ਜੀ।
ਦਿਨ ਕਿੰਨੇ ਲੈ ਸਕਦੇ?
ਦਿਨ ਇਹਦੇ 10 ਪਏ ਆ ਬਾਈ ਅੱਜ ਹੀ।
ਠੀਕ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਸੰਦੀਪ ਬਾਈ?
ਰੇਟ ਇਹਦਾ ਜੀ 90 ਕਰ ਦਈਏ, 92, 85,000 ਦੀ ਵੱਛੀ ਦੇ ਦਾਂਗੇ।
ਠੀਕ ਹੈ, ਘੁਮਾ ਦੀਂ ਮਾੜਾ ਜਿਹਾ। ਦੋਸਤੋ 85,000 ਦੀ, ਬਿਲਕੁਲ ਉੱਤੋਂ ਸਿੱਧੀ, ਕੰਗਰੋੜ ਬਿਲਕੁਲ ਸਾਫ਼ ਸਿੱਧੀ, ਹਵਾਨਾ ਤੁਸੀਂ ਹੁਣ ਇਹਦਾ ਦੇਖ ਲਿਓ। ਸੰਦੀਪ, ਥੋੜੀ ਉਧਰ ਨੂੰ ਸਿੱਧੀ ਤੋਰੀਂ ਬਾਈ। ਇਹ ਰੁਖ ਆ ਦੋਸਤੋ ਇਹਦੇ ਹਵਾਨੇ ਦਾ। 85,000 ਦੀ ਵੈੜ ਇਹ ਮਿਲ ਜੂਗੀ। ਜਰਸੀ ਦਾ ਸ਼ੌਂਕ ਹੈ, ਥੋੜੀ ਪੇਮੈਂਟ ਵੀ ਵੱਧ ਲਾ ਸਕਦੇ ਹੋ, ਤਾਂ ਜਰੂਰ ਆ ਕੇ ਦੇਖ ਲਿਓ ਜੇ। ਬੱਚੇ ਪਿਓਰ ਜਰਸੀ ਦੇ ਪਾ ਦੂਗੀ। ਢਾਂਚਾ ਚੰਗਾ, ਦੁੱਧ ਵੀ ਸੋਹਣਾ ਦੇਣਾ ਚਾਹੀਦਾ। ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ। ਹਵਾਨਾ ਫਿਟਿੰਗ ਵਾਲਾ ਪੂਰਾ ਰਹੂਗਾ।
ਇਦੂੰ ਪਿਛਲੀ ਵਾਰੀ ਬਾਈ ਆਪਾਂ ਇੱਕ ਸ਼ਾਰਟ ਪਾਇਆ ਸੀ, ਅੱਜ 17 ਦਿਨ ਹੋ ਗਏ ਜੀ। ਤੇ ਉਹ ਵੱਛੀ ਨੂੰ ਮੰਨ ਲਓ ਆਪਾਂ 15 ਤੇ 17 ਦਿਨ ਕਹਿ ਕੇ ਦਿੱਤੇ ਸੀਗੇ ਜੀ। ਤੇ 25 ਤਰੀਕ ਨੂੰ ਸੂਈ ਆ ਬਾਈ ਉਹ ਜੀ।
ਅੱਛਾ।
ਤੇ ਕਮਾਲਾਂ ਯਾਨੀ ਕਿ ਬੰਦੇ ਆਪ ਆਪਾਂ ਨੂੰ ਜੀ ਸਪੈਸ਼ਲ ਵੀ ਇੱਥੇ ਪਸ਼ੂ ਵੇਖਣ ਆਏ ਸੀ ਹੋਰ ਹੀ। ਵੀ ਮਿਲ ਕੇ ਗਏ, ਇੰਨੀ ਜ਼ਬਰਦਸਤ ਤਿਆਰ ਹੋਈ ਬਾਈ, ਵੀਡੀਓ ਵੀ ਦੇ ਕੇ ਗਏ ਆਪਾਂ ਨੂੰ।
ਠੀਕ ਹੈ। ਸੋ ਚੰਗਾ ਪਸ਼ੂ ਦੇਵਾਂਗੇ ਤਾਂ ਲਿੰਕ ਬਣਦੇ ਆ। ਪਸ਼ੂ ਚੰਗੇ ਹੀ ਹੁੰਦੇ ਆ, ਪਰ ਇਹ ਆ ਵੀ ਖਰੀਦਣ ਵਾਲਾ ਆਪਦੀ ਸਮਝ ਵਰਤ ਲੇ, ਕਿਉਂਕਿ ਸਾਹ ਵਾਲੀ ਚੀਜ਼ ਹੈ, ਖਰੀਦੇ ਹੁੰਦੇ ਆ। ਸੋ ਇਹ ਦੋਸਤੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਤੇ ਮੈਂ ਤੁਹਾਨੂੰ ਸਾਰੇ ਹੀ ਦਿਖਾਤੇ ਆ। ਤੁਸੀਂ ਵਿਜ਼ਿਟ ਕਰਿਓ ਪੰਜ ਗਰਾਈਂ ਦੇ ਵਿੱਚ। ਇਹ ਵੈੜ ਜਿਹੜੀ HF ਦਿਖਾਈ, ਇਹਦੇ ਪੁੜਿਆਂ 'ਚ ਟੋਏ ਹਜੇ ਪੈਂਦੇ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਹਜੇ ਬਿਲਕੁਲ ਇਹ ਤਾਜ਼ੀ ਸੂਈ ਵੀ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।